ਮਦਦ ਕਰਕੇ ਸਾਨੂੰ ਬੰਨਣਗੇ। ਅਸੀਂ ਇਹ ਗੱਲ ਕਹਿੰਦੇ ਆ ਵੀ ਉਹ ਲੜਾਈ ਲੜਨੀ ਚਾਹੀਦੀ ਜਾਇਜ਼, ਜਿਵੇਂ ਆਪਾਂ ਨੂੰ ਹੁਣ ਰਕਮਾਂ ਕੱਢੀ ਜਾਂਦੇ ਆ, ਜਿਵੇਂ ਸਾਰਾ ਆਪਾਂ ਨੂੰ ਦਿੰਦੇ ਨਹੀਂ ਜ਼ਿਮੀਂਦਾਰ ਨੂੰ ਕੁਝ ਵੀ ਨਹੀਂ, ਨਾ ਕੋਈ ਮੁੰਡਾ ਨੌਕਰੀ ਤੇ ਰੱਖਦੇ ਆ। ਇਹਨਾਂ ਮੁੱਦਿਆਂ ਤੇ ਰੱਖਣਾ ਚਾਹੀਦਾ। ਜਿਵੇਂ ਪਾਣੀ ਦੀ ਲੜਾਈ ਆ ਸਾਡੀ, ਪਾਣੀ ਦੀ ਲੜਾਈ ਤੋਂ ਬਾਅਦ ਸਾਨੂੰ ਪੰਜਾਬ ਨੂੰ ਖੇਤੀ ਕਰਦੇ ਆ ਅਸੀਂ, ਡੂੰਘੇ ਬੋਰ ਬਾਰ ਕਰਦੇ ਅਸੀਂ ਹੰਭੇ ਪਏ ਆ, ਕਿਉਂਕਿ ਬੋਰ ਤੇ ਤਿੰਨ ਚਾਰ ਲੱਖ ਰੁਪਈਆ ਲੱਗ ਜਾਂਦਾ, ਮੱਛੀ ਮੋਟਰਾਂ ਪਾਈ ਜਾਂਦੇ ਵੀਹ।
ਜੋ ਸਾਡੇ ਸਤਿਕਾਰਯੋਗ ਕਿਸਾਨ ਭਰਾ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਨੇ, ਸੋ ਸਾਰੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜਿਹੜਾ ਰੋਸ ਮਾਰਚ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਆਪਣੇ ਦੇਸ਼ ਦੀ ਤਰੱਕੀ ਖੁਸ਼ਹਾਲੀ ਦੇ ਲਈ ਆਪਣੀਆਂ ਪ੍ਰਾਪਤੀਆਂ ਛੱਬੀ ਜਨਵਰੀ ਤੇ ਕਰਾ ਰਿਹਾ ਹੈ, ਪਰ ਇਸ ਨੂੰ ਇਹ ਵੀ ਪਤਾ ਹੈ ਕਿ ਕਿਸਾਨ ਜਿਹੜੇ ਅੱਜ ਕਿਸੇ ਕਾਰਨਾਂ ਕਰਕੇ ਉਹਨਾਂ ਦਾ ਮਨ ਦੁਖੀ ਹੈ, ਤਾਂ ਰੋਸ ਦੇ ਮਾਰਚ ਦੇ ਤੌਰ ਤੇ ਆਪਣੇ ਟਰੈਕਟਰ ਲੈ ਕੇ, ਜੋ ਖੇਤੀ ਦਾ ਇੱਕ ਅਹਿਮ ਸਾਡਾ ਸੰਦ ਆ, ਜਿਹੜੀ ਨਿਸ਼ਾਨੀ ਆ, ਉਹਨੂੰ ਰੋਡ ਤੇ ਰਹਿ ਕੇ ਰੁਕੇ ਆ। ਇਸ ਕਰਕੇ ਰੁਕੇ ਆ ਕਿ ਉਹਨਾਂ ਦੀਆਂ ਦੁੱਖ ਤਕਲੀਫਾਂ ਨੇ। ਪਰ ਬਹੁਤ ਸਮਾਂ ਇਸ ਮੋਦੀ ਸਰਕਾਰ ਨੇ, ਜਦੋਂ ਅਸੀਂ ਅੰਦੋਲਨ ਦਿੱਲੀ ਦਾ ਕੀਤਾ, ਉੱਥੇ ਜਿਹੜੇ ਵਾਅਦੇ ਕੀਤੇ ਸੀ, ਉਹ ਕਈਆਂ ਵਾਅਦਿਆਂ ਤੋਂ ਵਾਅਦੇ ਕਰਕੇ ਭੱਜ ਗਏ ਆ। ਸੋ ਇਹੀ ਸਰਕਾਰ ਨੂੰ ਮੈਸੇਜ ਜਾਣਾ ਚਾਹੀਦਾ ਹੈ ਕਿ ਸਾਡਾ ਦੇਸ਼ ਦਾ ਅੰਨਦਾਤਾ, ਜਿਸ ਨੇ ਦੇਸ਼ ਦਾ ਢਿੱਡ ਭਰਿਆ, ਉਹ ਅੱਜ ਸੜਕਾਂ ਤੇ ਕਿਉਂ ਹੈ? ਸਰਕਾਰ ਜ਼ਰੂਰ ਇਸ ਦੇ ਬਾਰੇ ਸੋਚੇ। ਸੋ ਬਾਕੀ ਆ ਸਾਡੀ ਜਥੇਬੰਦੀ ਕਾਦੀਆਂ ਜਥੇਬੰਦੀ ਦੇ ਜੋ ਵੀ ਲੀਡਰ, ਜੋ ਸਤਿਕਾਰਯੋਗ ਅਹੁਦੇਦਾਰ ਨੇ, ਅਸੀਂ ਸਾਰੇ ਰਲ ਮਿਲ ਕੇ ਚੱਲਦੇ ਹਾਂ ਤੇ ਜਿੱਥੇ ਕਿਤੇ ਵੀ ਦਿੱਕਤ ਆਉਂਦੀ ਹੈ, ਉਸ ਦਾ ਹੱਲ ਜਿਹੜਾ ਮਿਲ ਜੁਲ ਕੇ ਕਰਦੇ ਹਾਂ। ਸੋ ਜਿਹੜੇ ਸਰਦਾਰ ਮੇਲਾ ਸਿੰਘ ਨੇ ਜਿਹੜਾ ਬੀਜ ਦੇ ਬਾਰੇ ਗੱਲ ਕਹੀ ਹੈ ਕਿ ਕਾਰਨ ਉਹਦਾ ਇਹ ਸੀ ਕਿ ਸਾਡੇ ਲੋਹਗੜ੍ਹ ਪਿੰਡ ਦੇ ਵਿੱਚ ਪੰਜ ਸੱਤ ਕਿਸਾਨ ਭਰਾ ਸੀਗੇ, ਜਿਨ੍ਹਾਂ ਨੇ ਪੀ ਆਰ ਇੱਕ ਸੌ ਇਕੱਤੀ ਝੋਨੇ ਦਾ ਬੀਜ ਜਿਹੜਾ ਉਹ ਲੈ ਕੇ ਆਂਦਾ ਸੀ, ਜਿਹਦਾ ਰੇਟ ਜੋ ਪੀ ਆਰ ਇੱਕ ਸੌ ਇਕੱਤੀ ਦਾ ਭਰਿਆ ਸੀ ਸੌ ਇੱਕ ਸੌ ਪੰਜ ਰੁਪਏ ਭਰਿਆ ਉਹਦਾ, ਪਰ ਜਦੋਂ ਉਸ ਨੂੰ ਬੀਜਿਆ ਤਾਂ ਉਹ ਪੀ ਆਰ ਇੱਕ ਸੌ ਚੌਦਾਂ ਨਿਕਲ ਆਇਆ, ਜਿਹੜਾ ਕਿ ਸਾਡੇ ਕੋਲ ਕੋਈ ਬਿੱਲ ਵੀ ਨਹੀਂ ਸੀ, ਸਿਰਫ ਉਹਦੇ ਜੋ ਨਿਹਾਲ ਸਿੰਘ ਵਾਲੇ ਸੀ ਦੁਕਾਨਦਾਰ ਤੋਂ ਅਸੀਂ ਲਿਆਂਦਾ। ਪਰ ਜਦੋਂ ਅਸੀਂ ਪਨੀਰੀ ਉਹਨੂੰ ਬੀਜੀ, ਜਦੋਂ ਪਨੀਰੀ ਉੱਗੀ ਤਾਂ ਸਾਡੀ ਕੋਈ ਪਹਿਚਾਣ ਸੀਗੀ। ਮੈਂ ਆਪਣੇ ਸਾਥੀਆਂ ਨੂੰ ਕਿਹਾ, ਮੈਂ ਕਿਹਾ ਯਾਰ ਪਨੀਰੀ ਜਿਹੜੀ ਇੱਕ ਬੰਨੇ ਅਸੀਂ ਇੱਕ ਸੌ ਇਕੱਤੀ ਦੀ ਦੋ ਏਜੰਸੀਆਂ ਦਾ ਬੀਜ ਲਿਆਂਦਾ ਸੀ, ਤੇ ਇੱਕ ਸੌ ਇਕੱਤੀ ਦੀ ਪਨੀਰੀ ਜਿਹੜੀ ਆ, ਉਹਦੀ ਦਿੱਖ ਜਿਹੜੀ ਹੋਰ ਸੀਗੀ। ਇਹ ਜਿਵੇਂ ਆਪਾਂ ਪਹਿਲਾਂ ਤੋਂ ਪੀ ਆਰ ਇੱਕ ਸੌ ਚੌਦਾਂ ਲਾਉਂਦੇ ਸੀ, ਉਹਦੀ ਉਹ ਪਛਾਣ ਸੀਗੀ ਸਾਨੂੰ। ਅਸੀਂ ਉਦੋਂ ਤੋਂ ਹੀ ਦੁਕਾਨਦਾਰ ਨੂੰ ਕਹਿਣਾ ਸ਼ੁਰੂ ਕਰਤਾ ਕਿ ਯਾਰ, ਸਾਨੂੰ ਫਰਕ ਲੱਗਦਾ ਹੈ ਤੇ ਤੁਸੀਂ ਆਪਣੀ ਟੀਮ ਜਿਹੜੀ ਉਹ ਭੇਜੋ ਤੇ ਉਹਨੂੰ ਚੈੱਕ ਕਰ ਲਓ। ਕਹਿੰਦੇ ਜੀ ਨਹੀਂ, ਤੁਸੀਂ ਬੇਫਿਕਰ ਹੋ ਕੇ ਜਿਹੜਾ ਇਸ ਨੂੰ ਲਗਾ ਦਿਓ, ਇਹ ਤਾਂ ਠੀਕ ਹੈ ਬੀਜ।
ਅੱਜ
ਜਿਵੇਂ ਜਿਵੇਂ ਉਹ ਵਧਿਆ ਫੁੱਲਿਆ, ਜਦੋਂ ਆਪਣੇ ਮੰਜਰਾਂ ਤੇ ਆਇਆ, ਝਾੜ ਤੇ ਆ ਨਿਸਰਨ ਸਮੇਂ ਜਦੋਂ ਉਹਦਾ ਕਲੀਅਰ ਹੋ ਗਿਆ ਕਿ ਇੱਕ ਸੌ ਚੌਦਾਂ ਦਾ ਬੀਜ ਹੈ।
ਕਿਸਾਨ ਆਗੂ ਜਿਹੜੇ ਹੈਗੇ ਆ ਉਹ ਸੰਬੋਧਨ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ
ਸੋ ਇਸ ਕਰਕੇ
ਕਿ
ਅਸੀਂ ਫਿਰ ਦੁਕਾਨਦਾਰ ਨਾਲ ਸੰਪਰਕ ਕੀਤਾ, ਨਾਲ ਜਿਹੜੀ ਕੰਪਨੀ ਦਾ ਬੀਜ ਸੀਗਾ ਉਹਨਾਂ ਨਾਲ ਸੰਪਰਕ ਕਰਨ ਤੋਂ ਬਾਅਦ ਸਾਡੇ ਜਥੇਬੰਦੀ ਦੇ ਏਕੇ ਦੇ ਦਬਾਅ ਦੇ ਨਾਲ ਉਹ ਦੁਕਾਨਦਾਰ ਇਸ ਗੱਲ ਤੇ ਰਾਜੀ ਹੋ ਗਿਆ ਕਿ ਜਿੰਨਾ ਭਾਈ ਪੀ ਆਰ ਇੱਕ ਸੌ ਇਕੱਤੀ ਦਾ ਤੇ ਚੌਦਾਂ ਦਾ ਆਪਸ ਦੇ ਵਿੱਚ ਫਰਕ ਆਏਗਾ ਝਾੜ ਦਾ, ਅਸੀਂ ਉਹਨੂੰ ਇਹ ਵੀ ਸਹਿਯੋਗ ਦਿੱਤਾ ਕਿ ਭਾਈ ਤੂੰ ਆਪਣੇ ਬੰਦੇ ਜਿਸ ਦਿਨ ਅਸੀਂ ਕੰਬਾਈਨ ਲਾਉਣੀ ਉਹ ਲਾ ਕੇ ਤੇ ਜਿਸ ਦਿਨ ਕੱਟਾਂਗੇ ਨਾ, ਆਪਣੀ ਟੀਮ ਭੇਜ ਦੀਂ, ਜਿੰਨਾ ਫਰਕ ਹੋਇਆ ਉਨੀ ਅਸੀਂ ਤੇਰੇ ਤੋਂ ਮੰਗ ਕਰਾਂਗੇ।
ਅਹ ਸਾਡੇ ਨਾਲ ਬਲਜਿੰਦਰ ਸਿੰਘ ਬੱਬੀ ਫਿਰੋਜ਼ਾ
ਇਹ ਨਹੀਂ ਵੀ ਸਾਨੂੰ ਕੋਈ ਲਾਲਚ ਆ ਜਾਂ ਤੇਰੇ ਤੇ ਅਸੀਂ ਕੋਈ ਦਬਾਅ ਆ ਕੇ ਤੇਰੇ ਤੋਂ ਜ਼ਿਆਦਾ ਲੈਣਾ, ਪਰ ਤੂੰ ਤੁਹਾਡੇ ਨਾਲ ਧੋਖਾ ਕੀਤਾ ਤੇ ਇਸ ਕਰਕੇ ਤੈਨੂੰ ਇਹ ਜਿਹੜਾ ਜੁਰਮਾਨਾ ਤਾਂ ਲੱਗਣਾ ਹੀ ਹੈ। ਸੋ ਚਲੋ ਸਿਆਣਾ ਨਿਕਲਿਆ ਦੁਕਾਨਦਾਰ, ਉਹਨੇ ਇਸ ਚੀਜ਼ ਤੋਂ ਉਹਨੇ ਕਿਹਾ ਵੀ ਜੋ ਵੀ ਆ ਆਊਗਾ, ਤੁਸੀਂ ਅੰਤਰ ਆਊਗਾ ਉਹ ਦੱਸ ਦਿਓ। ਅਸੀਂ ਜੋ ਸੱਚਾਈ ਦੇ ਰੂਪ ਦੇ ਵਿੱਚ ਸੀਗਾ, ਅਸੀਂ ਪੰਜ ਮਣ ਕਿੱਲੇ ਦੇ ਹਿਸਾਬ ਨਾਲ ਮਤਲਬ ਉਹਦਾ ਅੰਤਰ ਕੱਢਿਆ, ਕਿਉਂਕਿ ਝਾੜ ਐਤਕੀ ਥੋੜੀ ਜਿਹੀ ਘੱਟ ਸੀਗੀ। ਉਹਦਾ ਇੰਨਾ ਕੁ ਫਰਕ ਨਿਕਲਣ ਕਰਕੇ ਜੋ ਉਹਨੂੰ ਜਿਹੜਾ ਉਹ ਪੰਜ ਹਜ਼ਾਰ ਕਿੱਲੇ ਦੇ ਕਰੀਬ ਉਹਦਾ ਉਹਨੇ ਮੁਆਵਜ਼ਾ ਜਿਹੜਾ ਸਾਨੂੰ ਦਿੱਤਾ। ਤੋ ਸੋ ਜਿਹੜੇ ਮੇਰੇ ਕਿਸਾਨ ਭਰਾ ਸੀ, ਜਿਨ੍ਹਾਂ ਜਿਨ੍ਹਾਂ ਦਾ ਵੀ ਸੀਗਾ, ਸਾਡੇ ਪਿੰਡ ਦੇ ਵਿੱਚ ਪੰਜਾਹ ਕੁ ਕਿੱਲਿਆਂ ਦਾ ਸੀਗਾ, ਉਹਦੇ ਵਿੱਚ ਮੇਰੇ ਵੀ ਸੀਗੇ, ਅਸੀਂ ਸਾਰਿਆਂ ਨੂੰ ਵੰਡ ਕੇ ਜਿਹੜਾ ਉਹ ਉਹਨਾਂ ਨੂੰ ਸਭ ਨੂੰ ਦਿੱਤਾ। ਉਹ ਵੀ ਸਾਡੇ ਨਾਲ ਅੱਜ ਆਏ ਆ। ਇਹਨਾਂ ਇਹੀ ਪ੍ਰਾਪਤੀਆਂ ਨੇ ਕਿ ਸਾਨੂੰ ਕਿਸੇ ਸਮੇਂ ਜਦੋਂ ਔਕੜ ਆਉਂਦੀ ਹੈ ਜਥੇਬੰਦੀ ਦੇ ਕਿਸੇ ਕਿਸਾਨ ਭਰਾ ਨੂੰ, ਜਿਵੇਂ ਬੱਬੀ ਬਾਈ ਜੀ ਨੇ ਦੱਸਿਆ ਕਿ ਜਦੋਂ ਵੀ ਔਕੜ ਆਉਂਦੀ ਹੈ, ਜੇ ਸਾਡੀ ਏਕਤਾ ਹੈ ਸਾਡਾ ਸਾਰਾ ਕੁਛ ਹੈ। ਏਕਤਾ ਦੇ ਨਾਲ ਅਸੀਂ ਸੱਚ ਦੀ ਲੜਾਈ ਆਪਣੀ ਜਥੇਬੰਦੀ ਜਿਹੜੀ ਹੈ ਬਿਨਾਂ ਵਜ੍ਹਾ ਤੋਂ ਕੋਈ ਧਰਨਾ ਜਾਂ ਕਿਸੇ ਕੰਮ ਲਈ ਰਾਹਗੀਰ ਨੂੰ ਤਕਲੀਫ ਨਹੀਂ ਹੁੰਦੀ। ਸਾਡਾ ਮਕਸਦ ਹੁੰਦਾ ਹੈ ਕਿ ਜਦ ਮਿਲ ਬੈਠ ਕੇ ਟੇਬਲ ਤੇ ਬਹਿ ਕੇ ਜਿਹੜੀ ਗੱਲ ਨਿਬੜ ਜਾਣੀ, ਉਹਦੇ ਨਾਲ ਦੀ ਰੀਸ ਨਹੀਂ। ਸੋ ਇਸ ਕਰਕੇ ਜ਼ਿਆਦਾ ਪਹਿਲ ਇਸ ਚੀਜ਼ ਨੂੰ ਦਿੱਤੀ ਜਾਂਦੀ ਹੈ। ਬਹੁਤ ਸਿਆਣੇ ਤੇ ਸੂਝਵਾਨ ਲੀਡਰ ਨੇ ਸਾਡੇ ਦੇ ਵਿੱਚ, ਜਿਹੜੇ ਕੀ ਹੈ ਹਰ ਇੱਕ ਕੰਮ ਲਈ ਜਦੋਂ ਵੀ ਸੱਦਾ ਭੇਜਦੇ ਆ ਉਦੋਂ ਹਾਜ਼ਰ ਹੁੰਦੇ ਨੇ। ਸੋ ਮੈਂ ਵੀ ਲੰਬੇ ਸਮੇਂ ਤੋਂ ਜਿੰਨੀ ਕੁ ਸੇਵਾ ਜਥੇਬੰਦੀ ਦੇ ਵਿੱਚ ਹੁੰਦੀ ਹੈ ਉਨੀ ਕਰੀਦੀ ਹੈ। ਸੋ ਸਾਰਿਆਂ ਨੂੰ ਇਹ ਹੈ ਕਿ ਜਦੋਂ ਵੀ ਕੋਈ ਪ੍ਰੋਗਰਾਮ ਜਦੋਂ ਸੱਦਾ ਦਿੱਤਾ ਜਾਂਦਾ, ਤੁਸੀਂ ਪਹੁੰਚਿਆ ਕਰੋ। ਜਦੋਂ ਆਪਣੀ ਜਾਣ ਜਾਣ ਪਛਾਣ ਵਧੂਗੀ, ਹਰ ਇੱਕ ਭੈਣ ਭਰਾ ਨੂੰ ਮਿਲਾਂਗੇ ਆਪਾਂ, ਆਪਣੀ ਜਿੰਨੀ ਜਾਣ ਪਛਾਣ ਵਧੂਗੀ ਉਸ ਸਮੇਂ ਜਦੋਂ ਤੁਸੀਂ ਮਿਹਨਤ ਕਰਕੇ ਜਥੇਬੰਦੀ ਵਿੱਚ ਜਾਓਗੇ। ਔਕੜਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਦੇ ਨਾ ਕਦੇ ਫੇਰ ਚੜ੍ਹਦੇ ਨੂੰ ਕੋਈ ਨਾ ਕੋਈ ਇਨਸਾਨ ਤੇ ਜਿਹੜੀ ਉਹ ਖੜੀ ਹੁੰਦੀ ਹੈ, ਜਿਹੋ ਜਿਹਾ ਸਮਾਂ ਚੱਲ ਰਿਹਾ ਹੈ। ਸੋ ਇਸ ਕਰਕੇ ਹਮੇਸ਼ਾ ਜਿਹੜਾ ਉਹ ਜਥੇਬੰਦੀ ਦੀ ਆਵਾਜ਼ ਤੇ ਤੁਸੀਂ ਪਹੁੰਚਿਆ ਕਰੋ ਤੇ ਏਕੇ ਦੇ ਨਾਲ ਬਹੁਤ ਵੱਡੀ ਜਿਹੜੀ ਹੈ ਤਾਕਤ ਆ ਤੇ ਜਿਹੜੀ ਵੀ ਮਰਜ਼ੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਤੇ ਦੇਸ਼ ਦੇ ਹੁਕਮਰਾਨਾਂ ਨੂੰ ਵੀ ਅੱਜ ਮੈਸੇਜ ਚਲੇ ਜਾਵੇਗਾ, ਦੇਸ਼ ਨੂੰ ਜਿਹੜੇ ਆਜ਼ਾਦ ਹੋਣ ਦੀਆਂ, ਖੁਸ਼ਹਾਲ ਹੋਣ ਦੀਆਂ ਗੱਲਾਂ ਕਰਦੇ ਨੇ ਕਿ ਅੱਜ ਦੇਸ਼ ਦਾ ਅੰਨਦਾਤਾ ਸੜਕਾਂ ਤੇ ਕਿਉਂ ਆ। ਇਸ ਕਰਕੇ ਜ਼ਰੂਰ ਆਪਣਾ ਉਹ ਵੀ ਆਪਣੀ ਜਿਹੜੀ ਹੈ ਸਫਲਤਾ ਮੰਗਾਂ ਵਾ ਜੋ ਜਿਹੜੀਆਂ ਮੰਗੀਆਂ ਜਾਣਗੀਆਂ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।